ਅਸੀਂ ਵੀ ਕਈ ਚਿਰ ਤੋਂ ਇਹ ਸੋਚਦੇ ਸੀਗੇ, ਜੋ ਜੋ ਸਾਡੇ ਨਾਲ ਹੋਇਆ ਉਹ ਕਦੀ ਦੱਸੀਏ ਕਿਸੇ ਨੂੰ। ਮੇਰੇ ਪਲੇਅਰਾਂ ਨੂੰ ਹੁਣ ਤਾਈਂ ਪੁੱਛ ਲਈ, ਜਾਂ ਬਾਹਰ ਜਿੰਨੇ ਬੰਦੇ ਆ ਨਾ ਇੰਗਲੈਂਡ, ਕੈਨੇਡਾ, ਅਮਰੀਕਾ, ਉਹਨਾਂ ਨੂੰ, ਪ੍ਰਮੋਟਰਾਂ ਨੂੰ ਪੁੱਛ ਲਈ, ਉਹਨਾਂ ਨੂੰ ਵੀ ਮੈਂ ਇਹ ਗੱਲ ਕਹਿੰਦਾ ਨਾ ਵੀ ਪਲੇਅਰ ਨਾਲ ਗੱਲ ਕਰਨੀ ਭਾਜੀ ਤੁਸੀਂ ਸਿੱਧੀ ਕਰੋ, ਮੈਂ ਵਿੱਚ ਨਹੀਂ ਆਉਣਾ ਤੇ ਨਾ ਮੈਂ ਆਉਂਦਾ ਹੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ। ਤੇ ਮੈਂ ਮੰਗੀ ਬੱਗਾ ਪਿੰਡ, ਤੇ ਆ ਜੋ ਪਿਛਲੇ ਦਿਨਾਂ ਤੋਂ ਜੋ ਕੁਝ ਚੱਲ ਰਿਹਾ ਵਾ, ਕਿਉਂ ਬਣਾਉਣੀ ਪਈ, ਕੀ ਰੀਜਨ ਸੀਗਾ, ਉਹ ਗੱਲ ਕਦੀ ਮਤਲਬ ਦੱਸਦੇ ਰਹੇ ਆ ਲੋਕਾਂ ਤੱਕ ਸ਼ਾਇਦ ਨਹੀਂ ਵੀ ਪਹੁੰਚਦੀ ਰਹੀ, ਪਰ ਅੱਜ ਮੈਂ ਉਸੇ ਵਿਸ਼ੇ ਤੇ ਹੀ ਗੱਲ ਕਰੂੰਗਾ ਤੇ ਕੱਲੇ ਕੱਲੇ ਵਿਸ਼ੇ ਤੇ ਗੱਲ ਕਰੂੰਗਾ। ਅਸੀਂ ਜਿੰਨੇ ਵੀ ਪਲੇਅਰ ਸੀਗੇ, ਸੰਦੀਪ, ਮੈਂ, ਹੋਰ ਵੀ ਸਾਰੇ ਪਲੇਅਰ, ਬਹੁਤ ਪਲੇਅਰ ਆ, ਇੱਕ ਦੋ ਜਾਣੇ ਨਹੀਂਗੇ ਅਸੀਂ, ਸਾਰਿਆਂ ਦਾ ਇੱਕ ਸੁਪਨਾ ਸੀਗਾ ਵੀ ਕਬੱਡੀ ਲਈ ਕੁਝ ਕਰਨਾ, ਤਾਂ ਜੋ ਕੱਲ੍ਹ ਨੂੰ ਸਾਡਾ ਆਉਣ ਵਾਲਾ ਭਵਿੱਖ ਵਾ, ਜਿਨ੍ਹਾਂ ਨੇ ਕਬੱਡੀ ਖੇਡਣੀ ਆ ਜਾਂ ਜਿਨ੍ਹਾਂ ਦੇ ਬੱਚੇ ਆਪਣੇ ਜਿਹੜੇ ਹੈਗੇ ਸਾਡੇ ਖੇਡਣ, ਉਹ ਵੀ ਇਸ ਚੀਜ਼ ਨੂੰ ਖੇਡਣ। ਕਿਉਂ ਖੇਡਣ? ਕਿਉਂਕਿ ਇਹਨੇ ਸਾਨੂੰ ਬਹੁਤ ਕੁਝ ਦਿੱਤਾ, ਬੜਾ ਇੱਜ਼ਤ ਮਾਣ ਦਿੱਤਾ, ਪਰ ਕਦੀ ਅਸੀਂ ਸ਼ਾਇਦ ਆਪਣੀ ਗੱਲ ਰੱਖ ਹੀ ਨਹੀਂ ਸਕੇ। ਪਰ ਹੁਣ ਸਾਨੂੰ ਲੱਗਦਾ ਵੀ ਇਹ ਗੱਲ ਸਾਨੂੰ ਕਰਨੀ ਚਾਹੀਦੀ ਆ, ਕਰਨੀ। ਇਹ ਸੰਦੀਪ ਵੀ ਵਿਚਾਰਾ ਚਾਹੁੰਦਾ ਸੀਗਾ। ਗੈਂਗਸਟਰਾਂ ਦੀ ਸਟਾਰਟਿੰਗ ਕਿੱਥੋਂ ਹੋਈ, ਡੋਪਿੰਗ ਵਾਲਾ ਵੀ, ਕਿਉਂਕਿ ਚਲੋ ਇਹਨੂੰ ਪਤਾ ਹੀ ਨਹੀਂਗਾ ਵਿਚਾਰਾ, ਇਹਤੇ ਤਾਂ ਉਹਨਾਂ ਨੇ ਭਾਰ ਲੱਦ ਦਿੱਤਾ, ਇਹ ਲੈ ਕੇ ਤੁਰ ਪਿਆ ਵਿਚਾਰਾ, ਠੀਕ ਨਹੀਂ। ਪਹਿਲਾਂ ਤਾਂ ਮੈਂ ਇਹਦੇ ਵਾਲੀ ਗੱਲ ਸ਼ੁਰੂ ਕਰਦਾ ਵਾਂ ਵੀ ਇਹਨਾਂ ਸਾਡਾ ਕਦੋਂ ਤੋਂ ਥੋੜਾ ਜਿਹਾ ਅਸੀਂ ਇਹਨੂੰ ਮਿਲੇ ਜਾਂ ਕਿੱਦਾਂ ਜਾਂ ਟੱਕਰੇ, ਗੱਲਬਾਤ ਸ਼ੁਰੂ ਹੁੰਦੀ ਆ। ਪਹਿਲਾਂ ਤਾਂ ਅਸੀਂ ਵੀ ਨਾ ਇੱਥੇ ਟੂਲ ਪਲਾਜ਼ੇ ਤੇ ਸਾਡੇ ਨੇੜੇ ਧਰਨਾ ਲੱਗਾ ਸੀ, ਅਸੀਂ ਵੀ ਉੱਥੇ ਗਏ। ਜਿੱਦਾਂ ਇੱਦਾਂ ਵੀ ਸਾਰਿਆਂ ਨੇ ਉਦੋਂ ਧਰਨੇ ਦੇ ਵਿੱਚ ਇਦਾਂ ਸੀਗਾ ਵੀ ਜੋ ਨੇੜੇ ਤੇੜੇ ਜੋ ਵੀ ਹੈਗਾ ਸੀਗਾ ਸਾਰੇ ਜਾਂਦੇ ਸੀਗੇ, ਕਿਉਂਕਿ ਉਹਨੂੰ ਸਾਰੇ ਸਮਰਥਨ ਕਰਦੇ, ਕਿਉਂਕਿ ਉਹ ਇੱਕ ਜਾਣੇ ਲਈ ਨਹੀਂ ਧਰਨਾ, ਉਹ ਸਾਰਿਆਂ ਲਈ ਸੀ, ਪੰਜਾਬ ਲਈ, ਪੰਜਾਬ ਲਈ ਵੀ ਨਹੀਂ ਸੀ, ਉਸ ਪੂਰੇ ਇੰਡੀਆ ਲਈ ਸੀਗਾ। ਉਹਦੇ ਵਿੱਚ ਹਰ ਇੱਕ ਧਰਮ ਦਾ ਬੰਦਾ ਆਇਆ, ਹਰ ਇੱਕ ਪਾਰਟੀ ਦਾ ਬੰਦਾ ਆਇਆ, ਹਰ ਇੱਕ ਬੰਦੇ ਨੇ ਹੀ ਸਹਿਯੋਗ ਦਿੱਤਾ, ਚਾਹੇ ਉਹ ਸਿੱਖ ਹੋਣ, ਹਿੰਦੂ ਹੋਣ, ਮੁਸਲਮਾਨ ਹੋਣ, ਚਾਹੇ ਈਸਾਈ ਹੋਣ, ਸਾਰਿਆਂ ਨੇ ਹੀ ਸਹਿਯੋਗ ਦਿੱਤਾ। ਇਸ ਜੋ ਇਹ ਜੋ ਕਰਮਕਾਂਡ ਰਚਿਆ ਗਿਆ ਨਾ ਜੀ, ਇਹਦੀ ਜੜ ਜਿਹੜੀ ਆ ਉਹ ਸ਼ੰਭੂ ਉੱਥੇ ਦਿੱਲੀ ਧਰਨੇ ਤੇ ਆ ਜੀ, ਉੱਥੋਂ ਸਟਾਰਟ ਕਰਦੇ ਆ। ਚਲੋ ਅਸੀਂ ਵੀ ਗਏ, ਜਥੇਬੰਦੀਆਂ ਨੂੰ ਮਿਲੇ ਉੱਥੇ, ਜਿੱਦਾਂ ਸਾਰੇ ਜਾਣੇ ਜਾਂਦੇ ਆ, ਅਸੀਂ ਵੀ ਸਹਿਯੋਗ ਕਰਦੇ ਸੀਗੇ। ਪਹਿਲੇ ਦਿਨ ਜਿੱਦਣ ਗਏ ਆ ਸਾਰੇ ਜਾਣੇ ਉੱਥੇ, ਮੰਨ ਲਾ ਲਓ ਵੀ ਉੱਥੇ ਰੁਕੇ ਆ, ਫਿਰ ਹੌਲੀ ਹੌਲੀ ਧਰਨਾ ਚੱਲਿਆ, ਇੱਕ ਦੋ ਦਿਨ ਚੱਲਿਆ। ਕੁਛ ਟਰਾਲੀ ਲਾ ਕੇ ਉੱਥੇ ਜਥੇਬੰਦੀਆਂ ਨੇ ਸਟੇਜ ਲਾਉਣ ਦੀ ਕੋਸ਼ਿਸ਼ ਕੀਤੀ। ਇਸ ਬੰਦੇ ਨੇ ਆਪਦੀ ਅਲੱਗ ਸਟੇਜ ਲਾਉਣ ਦੀ ਕੋਸ਼ਿਸ਼ ਕੀਤੀ। ਮਤਲਬ ਉੱਥੇ ਕੁਛ ਨਾ ਕੁਛ ਕਰਦਾ ਸੀਗਾ ਹਲਾ ਲਾਲਾ। ਉਦੋਂ ਤੱਕ ਅਸੀਂ ਨਹੀਂ ਗਏ ਸੀ ਉੱਥੇ, ਉਦੋਂ ਤੱਕ ਮਤਲਬ ਰੌਲਾ ਗੋਲਾ ਚੱਲਦਾ ਸੀਗਾ ਥੋੜ੍ਹਾ ਜਿਹਾ। ਫਿਰ ਸਾਨੂੰ ਜਥੇਬੰਦੀਆਂ ਨਾਲ ਗੱਲਬਾਤ ਹੋਈ, ਕਿਉਂਕਿ ਉੱਥੇ ਮੁੰਡੇ ਭਲਵਾਨ ਵੀ ਸੀ, ਨਾਮੀ ਭਲਵਾਨ ਸੀਗੇ ਪੂਰੇ ਟੌਪ ਦੇ, ਵੇਟ ਲਿਫਟਰ ਸੀਗੇ, ਐਥਲੈਟਿਕ ਵਾਲੇ ਬਹੁਤ ਮੁੰਡੇ ਸੀਗੇ, ਇਕੱਲੇ ਕਬੱਡੀ ਵਾਲੇ ਨਹੀਂ ਸੀਗੇ, ਹਾਕੀ ਵਾਲੇ, ਫੁੱਟਬਾਲ ਵਾਲੇ, ਕਿਹੜਾ ਸਪੋਰਟਸਮੈਨ ਉੱਥੇ ਨਹੀਂ ਸੀਗਾ ਜਿਹੜਾ ਉੱਥੇ ਸਾਡੇ ਨਾਲ ਜਿਹਨੇ ਸਾਡਾ ਸਹਿਯੋਗ ਨਹੀਂ ਕੀਤਾ। ਚਲੋ ਕਰਦਿਆਂ ਕਰਾਉਂਦਿਆਂ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਸਾਨੂੰ ਇੱਥੇ ਥੋੜ੍ਹੀ ਔਖਿਆਈ ਆਉਂਦੀ ਆ, ਵੀ ਤੁਸੀਂ ਮੁੰਡੇ ਥੋੜ੍ਹੇ ਜਿਹੇ ਲਿਆਓ ਤੇ ਇੱਥੇ ਸਿਸਟਮ ਥੋੜ੍ਹਾ ਜਿਹਾ ਦੇਖੋ। ਚਲੋ ਕਰਦੇ ਕਰਾਉਂਦਿਆਂ ਉੱਥੇ ਇਹ ਆਇਆ ਵਾ ਤੇ ਅਸੀਂ ਇਹਨੂੰ ਖਰੇ ਪਹਿਲੇ ਦਿਨ ਬੋਲਣ ਨਹੀਂ ਦਿੱਤਾ ਮੇਰੇ ਹਿਸਾਬ ਨਾਲ, ਜਾਂ ਇਹ ਬੋਲਿਆ ਕੁਝ ਗਲਤ ਹੋਇਆ ਤਾਂ ਸਾਨ ਅਸੀਂ ਵੀ ਜਥੇਬੰਦੀਆਂ ਨਾਲ ਗੱਲਬਾਤ ਕੀਤੀ ਵੀ ਤੁਸੀਂ ਯਾਰ ਬੋਲਣ ਦਿਓ, ਕਿਉਂ ਨਹੀਂ ਬੋਲਦੇ। ਫਿਰ ਉਹਨਾਂ ਨੇ ਸਾਨੂੰ ਥੋੜ੍ਹਾ ਜਿਹਾ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਆਹ ਚੱਕਰ ਆ, ਵੀ ਇਹ ਥੋੜ੍ਹਾ ਜਿਹਾ ਗਲਤ ਬੋਲਦਾ ਤਾਂ ਤਾਂ ਕਰਕੇ ਇਹਨੂੰ ਰੋਕਣਾ ਪੈਂਦਾ ਥੋੜ੍ਹਾ ਜਿਹਾ, ਕਿਹਾ ਵਾ ਇਹਨੂੰ। ਫਿਰ ਹੌਲੀ ਹੌਲੀ ਗੱਲ ਚੱਲਦਿਆਂ ਚੱਲਦਿਆਂ ਉਦੋਂ ਕੁ ਤੱਕ ਸਾਡੇ ਸਮਝ 'ਚ ਨਹੀਂ ਕੁਝ ਵੀ ਆਉਂਦਾ ਸੀ, ਕਿਉਂਕਿ ਅਸੀਂ ਸਾਰਾ ਕੁਝ ਨਹੀਂ ਪਤਾ ਸੀਗਾ ਸਾਨੂੰ। ਕਰਦਿਆਂ ਕਰਦਿਆਂ ਇੱਕ ਦਿਨ ਇਹਨੇ ਇਹੋ ਜਿਹਾ ਕਰਮ ਕਾਂਡ ਕੀਤਾ ਵੀ ਲਾ ਲਓ ਵੀ ਇਹਨੇ ਬੱਬੂ ਮਾਨ ਨੂੰ ਸੱਦਿਆ, ਸੱਦ ਕੇ ਤੇ ਉੱਥੇ ਸਟੇਜ ਦੇ ਉੱਤੇ ਜਥੇਬੰਦੀਆਂ ਨੇ ਇਹਨੂੰ ਬੈਨ ਕੀਤਾ ਸੀਗਾ ਵੀ ਭਾਈ ਵੀ ਤੂੰ ਬੰਦੇ ਜ਼ਿਆਦਾ ਲੈ ਕੇ ਚੜ੍ਹਦਾ ਤਾਂ ਅਸੀਂ ਚੜ੍ਹਨ ਨਹੀਂ ਦੇਣਾ, ਜਾਂ ਕਿੱਦਾਂ ਵੀ ਤੂੰ ਇੱਦਾਂ ਨਾ ਕਰ। ਇਹਨੂੰ ਕਿਹਾ ਸੀ ਵੀ ਤੈਨੂੰ ਹੱਲੇ ਸਟੇਜ ਤੇ ਨਹੀਂ ਚੜ੍ਹਨ ਦੇਣਾ, ਕਿਉਂਕਿ ਇੱਕ ਦੋ ਦਿਨ ਪਹਿਲਾਂ ਗਲਤ ਬੋਲ ਗਿਆ ਉੱਥੇ ਕੁਛ। ਇਹਨੇ ਬੱਬੂ ਮਾਨ ਨੂੰ ਲਿਆਂਦਾ, ਬੱਬੂ ਮਾਨ ਨੂੰ ਕੋਈ ਪਤਾ ਨਹੀਂ ਸੀ ਵੀ ਇਹਨੂੰ ਮਨਾ ਕੀਤਾ ਹੋਇਆ ਵਾ। ਚਲੋ ਬੱਬੂ ਮਾਨ ਆਇਆ ਤੇ ਉੱਥੇ ਜਥੇਬੰਦੀਆਂ ਨੇ ਇਹਦਾ ਵਿਰੋਧ ਕੀਤਾ, ਬੱਬੂ ਮਾਨ ਦਾ ਕੋਈ ਵਿਰੋਧ ਨਹੀਂ ਕੀਤਾ। ਇਹ ਬੱਬੂ ਮਾਨ ਨੂੰ ਲੈ ਕੇ ਹੋਰ ਥਾਂ ਸਟੇਜ ਕਿਸੇ ਦੀ ਟਰਾਲੀ ਤੇ ਚੜ੍ਹਿਆ, ਉੱਥੇ ਚੜ੍ਹ ਕੇ ਲਾ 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 ਮਚਾਈ, ਐ ਹੋ ਗਿਆ ਜਿਉਂ ਹੋ ਗਿਆ। ਬਾਅਦ ਚੋਂ ਇਹਨੇ ਕੰਮ ਸ਼ੁਰੂ ਕਰਤਾ ਵੀ ਮੈਂ ਸਟੇਜ ਅਲੱਗ ਲਾਉਣੀ ਆ, ਉੱਥੇ ਭੰਡੀ ਉੱਥੇ ਵਿੱਚ ਕੰਮ ਸ਼ੁਰੂ ਕਰਤਾ, ਕਿਉਂਕਿ ਅਸੀਂ ਉੱਥੇ ਹੀ ਸੀਗੇ। ਬਾਅਦ ਚੋਂ ਹੀ ਜਥੇਬੰਦੀਆਂ ਵਾਲਿਆਂ ਨਾਲ ਵੀ ਗੱਲ ਕੀਤੀ ਵੀ ਤੁਸੀਂ ਇਹਨੂੰ ਵੀ ਕੀ ਚੱਕਰ ਹੋਇਆ ਵੀ ਤੁਸੀਂ ਬੋਲਣ ਕਿਉਂ ਨਹੀਂ ਦਿੰਦੇ, ਵੀ ਤੁਸੀਂ ਬੱਬੂ ਮਾਨ ਨੂੰ ਕਿਉਂ ਨਹੀਂ ਬੋਲਣ ਦਿੱਤਾ। ਸਾਡੇ ਵੀ ਮਨ 'ਚ ਗੁੱਸਾ ਸੀ। ਫਿਰ ਉਹਨਾਂ ਨੇ ਸਾਨੂੰ ਬਹਿ ਕੇ ਚੰਗੀ ਤਰ੍ਹਾਂ ਸਮਝਾਇਆ ਵੀ ਆਹ ਗੱਲ ਆ, ਆਹ ਚੱਕਰ ਆ, ਵੀ ਇਹ ਓਵਰ ਬੰਦੇ ਲੈ ਕੇ ਉੱਤੇ ਚੜ੍ਹਦਾ, ਇਹਨੂੰ ਇਸੇ ਗੱਲ ਤੋਂ ਕਹਿੰਦੇ ਵੀ ਤੂੰ ਇਕੱਲਾ ਚੱਲ ਜਾ। ਇਹਨੂੰ ਰੋਕਿਆ ਸੀਗਾ ਅਸੀਂ, ਬੈਨ ਕੀਤਾ ਸੀਗਾ।
ਵੀ ਇੱਥੋਂ ਉੱਪਰ ਚੜ੍ਹਨ ਨੂੰ ਰੋਕਿਆ ਸੀ। ਪਰ ਅਸੀਂ ਕਿਹਾ ਵੀ ਲੋਕਾਂ ਦੇ ਵਿੱਚ ਤਾਂ ਇਹ ਮੈਸੇਜ ਜਾਂਦਾ ਵਾ ਵੀ ਜਿਹੜੀ ਸੰਗਤ ਵੀ ਆਉਂਦੀ ਜਾਂ ਇੰਨੇ ਲੋਕ ਆਉਂਦੇ ਆ, ਉਹ ਤਾਂ ਦੋ ਫਾੜ ਹੋਈ ਜਾਂਦੇ ਆ, ਜਿਹੜੇ ਬੱਬੂ ਮਾਨ ਦੇ ਫੈਨ ਆ ਉਹ ਦੋ ਫਾੜ ਹੋ ਗਏ ਸਾਰੇ ਜਾਣੇ, ਵੀ ਜਥੇਬੰਦੀਆਂ ਕਿਸੇ ਨੂੰ ਬੋਲਣ ਨਹੀਂ ਦਿੰਦੀਆਂ, ਜਿਹਨੇ ਪੰਜਾਬ ਤੋਂ ਵੀ ਆਉਣਾ ਵਾ ਉਹ ਉਹ ਉਹਨੇ ਵੀ ਨਹੀਂ ਆਉਣਾ। ਇਹਦਾ ਮਤਲਬ ਕੀ ਸੀਗਾ? ਗਲਤ ਪ੍ਰਚਾਰ, ਵੀ ਧਰਨਾ ਖਰਾਬ ਹੋਵੇ। ਫਿਰ ਅਸੀਂ ਬੱਬੂ ਮਾਨ ਬਾਈ ਨਾਲ ਰਾਬਤਾ ਕਾਇਮ ਕੀਤਾ। ਚਲੋ ਸਾਡੀ ਗੱਲਬਾਤ ਹੋਈ, ਗੱਲਬਾਤ ਹੋ ਕੇ ਤੇ ਉਹਨੇ ਵੀ ਇਹ ਕਿਹਾ ਵੀ ਜਥੇਬੰਦੀਆਂ ਨੇ ਬੋਲਣ ਨਹੀਂ ਦੇਣਾ। ਅਸੀਂ ਕਿਹਾ ਨਹੀਂ ਬਾਈ ਜੀ, ਤੁਸੀਂ ਆ ਜਾਓ, ਗੱਲਬਾਤ ਆਪਾਂ ਕਰਦੇ ਹਾਂ, ਵੀ ਹੋ ਗਈ ਆ, ਕੋਈ ਗੱਲ ਨਹੀਂ ਨਾ। ਫਿਰ ਉਹ ਜਿੱਦਣ ਸਟੇਜ ਤੇ ਬੱਬੂ ਮਾਨ ਆਇਆ ਵਾ, ਇਹਦੇ ਬੰਦੇ ਹਟਦੇ ਨਹੀਂ ਸੀ। ਇਹ ਫੇਰ ਪਤਾ ਨਹੀਂ ਕਿੱਧਰ ਦੀ ਜਾ ਚੜਿਆ ਫਟਾਫਟ, ਇਹਦੇ ਨਾਲ ਵੀ ਚਾਰ ਬੰਦੇ ਸੀਗੇ। ਚਲੋ ਅਸੀਂ ਕਿਸੇ ਨੂੰ ਨਹੀਂ ਕਹਿੰਦਾ ਕਿਸੇ ਰੋਕਦੇ ਨਹੀਂ ਜਾਂ ਕਿੱਦਾਂ ਨਹੀਂ ਕਰਦੇ, ਪਰ ਇਹਨੂੰ ਅਸੀਂ ਰੋਕਿਆ ਵੀ ਚਾਰ ਬੰਦੇ ਜਿਹੜੇ ਨਾਲ ਸਾਡੇ, ਮੈਂ ਨਹੀਂ ਸੀ ਉੱਥੇ, ਸਾਡੇ ਨਾਲ ਦੇ ਮੁੰਡੇ ਸੀਗੇ, ਉਹਨਾਂ ਨੇ ਰੋਕਿਆ ਤੇ ਰੋਕਿਆ ਤੇ ਇਹਦੇ ਨਾਲ ਦਿਆਂ ਬੰਦਿਆਂ ਨੇ ਸਾਡੇ ਬੰਦਿਆਂ ਨੂੰ ਗਾਲਾਂ ਕੱਢੀਆਂ, ਭਲਵਾਨਾਂ ਨੂੰ, ਕਹਿੰਦੇ ਵੀ ਤੁਹਾਨੂੰ ਦੇਖਦੇ ਆ ਬਾਹਰ, ਤੁਸੀਂ ਬਹੁਤ ਜ਼ਿਆਦਾ ਬਣੇ ਫਿਰਦੇ ਆ। ਚਲੋ ਉੱਥੇ ਤੱਤੇ ਘਾਹ ਅਸੀਂ ਵੀ ਉਧਰੋਂ ਆ ਕੇ ਗੱਲਬਾਤ ਹੋਈ ਤੇ ਇਹਨੂੰ ਵੀ, ਇਹਨੇ ਵੀ ਵਿੱਚ, ਇਹ ਵੀ ਸੀਗਾ ਨਾਲ ਹੀ ਸੀਗਾ, ਇਹ ਇਹ ਵੀ ਡੇਲੇ ਵਿੱਚ ਹੀ ਕੱਢਦਾ ਸੀ। ਚਲੋ ਕਰਕੇ ਅਸੀਂ ਇਹਨਾਂ ਨੂੰ ਉੱਥੇ ਸਾਈਡ ਤੇ ਕਰਕੇ ਇਹਨੂੰ ਇੱਕੋ ਗੱਲ ਹੀ ਸਮਝਾਈ ਵੀ ਨਾ ਗਾਲ ਕੱਢਣੀ ਆ ਤੇ ਨਾ ਸੋਹਣਿਆ ਖਾਣੀ ਆ। ਤੇ ਜਥੇਬੰਦੀਆਂ ਨੂੰ ਵੀ ਅਸੀਂ ਕਿਹਾ ਵੀ ਤੁਸੀਂ ਜਿਹੜਾ ਬੰਦਾ ਕਲਾਕਾਰ ਆਉਂਦਾ ਵਾ ਉਹਨੂੰ ਬੋਲਣ ਦਿਓ, ਖੁੱਲ੍ਹਾ ਟਾਈਮ ਦਿਓ। ਬਹੁਤ ਕਲਾਕਾਰ ਉੱਥੇ ਸਾਡੇ ਕੋਲ ਆਏ, ਅਸੀਂ ਉਹਨਾਂ ਨੂੰ ਕਲਾਕਾਰਾਂ ਨੂੰ ਵੀ ਇਹ ਅਪੀਲ ਕਰਦੇ ਸੀ, ਭਾਜੀ ਵੀ ਤੁਹਾਨੂੰ ਸਾਡੇ ਕੋਲ ਵੀ ਆਉਣ ਦੀ ਲੋੜ ਨਹੀਂ, ਕੋਈ ਇਸ ਚੀਜ਼ ਦੀ ਗੱਲ ਨਹੀਂ ਕਿ ਜਥੇਬੰਦੀਆਂ ਨਾਲ ਗੱਲ ਹੋ ਗਈ ਆ, ਤੁਸੀਂ ਸਿੱਧੇ ਹੀ ਜਾਓ, ਟਾਈਮ ਲਓ ਤੇ ਬੋਲੋ, ਕੋਈ ਤੁਹਾਡਾ ਮਾਈਕ ਨਹੀਂ ਫੜੂਗਾ ਤੁਹਾਡਾ, ਤੁਸੀਂ ਬੋਲੋ, ਲੋਕ ਤੁਹਾਡੇ ਨਾਲ ਆਉਂਦੇ ਆ, ਤੁਹਾਡੇ ਨਾਲ ਜੁੜਦੇ ਆ। ਹੋਰ ਵੀ ਕਈ ਬੰਦੇ ਸੀਗੇ ਜਿਹੜੇ ਜਿਹੜੇ ਆਉਂਦੇ ਸੀਗੇ ਉੱਥੇ ਬੋਲ ਬੋਲਦੇ ਸੀਗੇ। ਚਲੋ ਕਰਦੇ ਕਰਾਉਂਦਿਆਂ ਇਹ ਰੱਟਾ ਵਾਧਾ ਵਾਧਾ, ਇਹਨੇ ਬਾਅਦ ਚੋਂ ਸਾਨੂੰ ਫੋਨ ਵੀ ਲਾਏ, ਪੁੱਛ ਲਿਓ ਭਲਾ ਇਹਨੂੰ, ਪਤਾ ਨਹੀਂ ਹੁਣ ਮੁੱਕਰ ਹੀ ਨਾ ਜਾਵੇ। ਇਹਨੇ ਸਾਨੂੰ ਪਹਿਲਾਂ ਤਾਂ ਹੋਰ ਬੰਦੇ ਨੂੰ ਫੋਨ ਲਾਇਆ ਤੇ ਮੁੜ ਕੇ ਫਿਰ ਮੈਨੂੰ ਵੀ ਫੋਨ ਲਾਇਆ, ਕਹਿੰਦਾ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਕਰਦੇ ਆ। ਤੇ ਮੈਂ ਕਿਹਾ ਬਾਈ ਇੱਦਾਂ ਦੀ ਨਹੀਂ ਕੋਈ ਗੱਲ, ਵੀ ਚਲੋ ਉੱਥੇ ਸਾਡਾ ਕੰਮ ਆ, ਪਰ ਤੇਰੇ ਬੰਦਿਆਂ ਨੇ ਗਾਲ ਕੱਢੀ ਆ, ਗਾਲ ਨਾ ਅਸੀਂ ਖਾਣੀ ਆ ਤੇ ਨਾ ਕੱਢਣੀ ਆ। ਫਿਰ ਮੈਨੂੰ ਕਹਿੰਦਾ ਵੀ ਆਪਾਂ ਆਹਮੋ ਸਾਹਮਣੇ ਹੋ ਜਾਂਗੇ। ਚਲੋ ਉਹ ਦਿਨ ਹੀ ਇੱਦਾਂ ਦੇ ਸੀਗੇ ਵੀ ਮੈਂ ਇਹਨੂੰ ਮੇਰੇ ਮੂੰਹੋਂ ਵੀ ਐਵੇਂ ਕਹੀਏ ਝੂਠ ਨਹੀਂ ਮਾਰਨਾ ਵੀ ਇਹੀ ਨਿਕਲਿਆ। ਮੈਂ ਕਿਹਾ ਬਾਈ ਘਰੇ ਦੱਸ ਕੇ ਆਏ ਆ, ਅੰਦੋਲਨ ਦੇ ਵਿੱਚ ਤੁਰੇ ਆ ਜਦੋਂ ਨਾ ਘਰੇ ਦੱਸਿਆ ਉਹਨਾਂ ਨੂੰ ਘਰਦਿਆਂ ਨੂੰ ਵੀ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਤੁਸੀਂ ਜੋ ਜਿੱਦਾਂ ਹੈਗਾ ਜ਼ਿੰਦਗੀ ਉੱਦਾਂ ਹੀ ਜੀ ਲਿਓ, ਵੀ ਇਸ ਚੀਜ਼ ਦਾ ਕੋਈ ਡਰ ਡੁੱਕਰ ਨਹੀਂ, ਵੀ ਘਰੇ ਦੱਸ ਕੇ ਹੀ ਆਏ ਆ ਮੇਰਾ ਵੀਰ, ਪਰ ਤੇਰੇ ਨਾਲ ਅਸੀਂ ਕੋਈ ਲੜਨਾ ਝਗੜਨਾ ਜਾਂ ਦੂਜਾ ਨਹੀਂ ਚਾਹੁੰਦੇ, ਵੀ ਇਹ ਅੰਦੋਲਨ ਆ, ਇਹਦੇ ਵਿੱਚ ਖਰਾਬੀ ਕਰਾਂਗੇ ਚੰਗਾ ਨਹੀਂ ਲੱਗਦਾ ਮੇਰਾ ਵੀਰ, ਤੂੰ ਆਪਣਾ ਕੰਮ ਕਰ, ਅਸੀਂ ਆਪਦਾ ਕਰਦੇ ਹਾਂ, ਵੀ ਸਾਨੂੰ ਤੇਰੇ ਨਾਲ ਕੋਈ ਇਤਰਾਜ਼ ਨਹੀਂ, ਜਥੇਬੰਦੀਆਂ ਤੈਨੂੰ ਬੁਲਾਉਂਦੀਆਂ ਬੋਲ ਦੇਣ, ਤੂੰ ਬੋਲੀ ਚੱਲ, ਜੇ ਤੈਨੂੰ ਉਹ ਕਿਸੇ ਚੀਜ਼ ਤੋਂ ਰੋਕਦੇ ਆ ਤੂੰ ਉੱਥੇ ਮੇਰਾ ਵੀਰ ਰੁਕ ਵੀ ਜਾ ਥੋੜ੍ਹਾ ਜਿਹਾ।
ਚਲੋ ਕਰਦੇ ਕਰਾਉਂਦੇ ਆ, ਫਿਰ ਕੁਛ ਗਾਂਹ ਚੀਜ਼ ਚੱਲੀ। ਇਹਦੀ ਸੱਚ ਮੇਰੇ ਤੋਂ ਵੀਡੀਓ ਵੀ ਹੈਗੀ ਇੱਕ, ਆਹ ਇਹਦੀ ਵੀਡੀਓ ਵੀ ਇੱਕ ਮੇਰੇ ਕੋਲ ਆ, ਮੈਂ ਆਪਣੇ ਵਾਲੇ ਤੇ ਪਾਉਂਗਾ ਪੇਜ ਦੇ ਵਿੱਚ ਹੀ। ਇਹ ਉੱਥੇ ਵੀ ਗਏ, ਬੈਰੀਅਰ ਤੜਾਇਆ ਇਹਨੇ, ਤੜਾ ਕੇ ਤਾਂ ਆਪ ਪਿੱਛੇ ਨੂੰ ਪਿੰਡ ਨੂੰ ਹੋ ਤੁਰਿਆ। ਹੈਗੀ ਆ, ਮੈਂ ਵੀਡੀਓ ਪਾ ਦੂੰਗਾ, ਉਹ 'ਚ ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਲੋਕ ਗਾਂਹ ਨੂੰ ਭਜਾਤੇ, ਆਪ ਸਾਈਡ ਨੂੰ ਹੋਇਆ, ਸਾਈਡ ਦੀ ਮਗਰ ਨੂੰ ਹੋ ਗਿਆ। ਉਦੋਂ ਮੇਰੇ ਹਿਸਾਬ ਨਾਲ ਪੰਜੀ ਕਿ ਸੱਤੀ ਦਿਨੀ ਜਾਂ ਚੌਂ ਪੰਜੀ ਦਿਨੀ ਜਾਂ ਉਦੋਂ ਪੰਜਾਂ ਛੇਆਂ ਸੱਤਾਂ ਦਿਨਾਂ ਬਾਅਦ ਇਹ ਕੁਛ ਜਦੋਂ ਇਹਨੂੰ ਲੱਗਾ ਵੀ ਨਹੀਂ ਧਰਨਾ ਤਾਂ ਖਰਾਬ ਨਹੀਂ ਹੋਇਆ, ਧਰਨਾ ਸਹੀ ਆ ਬਿਲਕੁਲ, ਤੇ ਉਦੋਂ ਇਹ ਪ੍ਰਗਟ ਹੋ ਗਏ ਫਿਰ। ਚਲੋ ਉੱਥੇ ਹੀ ਗੱਲ ਨਹੀਂ ਰੁਕੀ, ਉੱਥੇ ਵੀ ਥੋੜ੍ਹਾ ਜਿਹਾ ਸੀਗਾ, ਇਹਦੇ ਬੰਦੇ ਸੀਗੇ, ਉਹਨਾਂ ਨਾਲ ਵੀ ਸਾਡੀ ਗੱਲਬਾਤ, ਉਹਨਾਂ ਨੇ ਸਾਨੂੰ ਗਲਤ ਬੋਲਿਆ, ਉੱਥੇ ਵੀ ਸਾਡਾ ਥੋੜ੍ਹਾ ਜਿਹਾ ਹੋਇਆ ਇਹਨਾਂ। ਅਸੀਂ ਫੇਰ ਵੀ ਚਲੋ ਪਾਸਾ ਵੱਟਿਆ ਵੀ ਚੱਲੀਏ, ਨਹੀਂ ਛੱਡੋ ਦਫਾ ਕਰੋ, ਇਹਨਾਂ ਨਾਲ ਨਹੀਂ ਲੜਨਾ, ਅਸੀਂ ਗਏ ਆ। ਬਾਕੀ ਮਨਜੀਤ ਰਾਏ ਨੇ ਆਪਣੀ ਵੀਡੀਓ ਪਾਈ ਆ, ਉਹਦੇ ਵਿੱਚ ਉਹਨੇ ਕਲੀਅਰ ਕਰ ਹੀ ਦਿੱਤਾ। ਪਰ ਇੱਥੇ ਵੀ ਇਹ ਬੰਦਾ ਟਲਿਆ ਨਹੀਂ। ਇਹ ਉਹ ਜੇ ਕਹਿੰਦੇ ਸੁਧਰ ਗਏ, ਸੁਧਰੇ ਸੁਧਰੇ ਕੋਈ ਨਹੀਂ ਇਹ ਸੁਧਰਿਆ, ਸਿਰਫ ਇੱਕ ਮਖੌਟਾ ਪਾਇਆ ਹੋਇਆ ਮੂੰਹ ਤੇ, ਹਰਕਤਾਂ ਇਹਦੀਆਂ ਉਹੀ ਆ ਸਾਰੀਆਂ, ਛੱਡਿਆ ਛੁੱਡਿਆ ਨੇ ਕੁਛ ਨੀਗਾ, ਐਵੇਂ ਵਹਿਮ ਹੀ ਆ ਲੋਕਾਂ ਦਾ। ਫਿਰ ਸਾਡੇ ਉੱਥੇ ਮੁੰਡੇ ਹੁੰਦੇ ਸੀਗੇ, ਛੱਬੀ ਤੋਂ ਬਾਅਦ ਆ ਫਿਰ ਧਰਨਾ ਲੰਮਾ ਚੱਲਿਆ, ਬਹੁਤ ਲੰਮਾ ਚੱਲਿਆ। ਚਲੋ ਸਾਨੂੰ ਪੰਜਾਬ ਆਉਣਾ ਪੈਂਦਾ ਸੀ, ਕੰਮਕਾਰ ਵੀ ਸੀ, ਫਿਰ ਡਿਊਟੀਆਂ ਲਾ ਲਈਆਂ ਬੰਦਿਆਂ ਨੇ ਵੀ ਚਲੋ ਥੋੜ੍ਹੇ ਜਿਹੇ ਬੰਦੇ ਉੱਥੇ ਆ, ਥੋੜ੍ਹੇ ਜਿਹੇ ਆ ਜਾਂਦੇ ਸੀ, ਜਦੋਂ ਲੋੜ ਪੈਂਦੀ ਸਾਰੇ ਚੱਲ ਜਾਂਦੇ ਸੀ ਫੋਨ ਕਰਕੇ ਵੀ ਚੱਲੀਏ ਸਾਰੇ ਜਾਣੇ। ਇੱਕ ਦਿਨ ਸਾਨੂੰ ਫੋਨ ਆਇਆ ਵੀ ਇੱਥੇ ਬੰਦੇ ਆਏ ਸੀਗੇ ਲੱਖੇ ਦੇ, ਤੇ ਦੋ ਦਿਨ ਪਹਿਲਾਂ ਵੀ ਆਉਂਦੇ ਰਹੇ, ਪਹਿਲਾਂ ਵੀ ਆਉਂਦੇ ਰਹੇ, ਤਾਂ ਆਣ ਕੇ ਸਾਡੇ ਬੰਦਿਆਂ ਦੇ ਉਹ ਜਿਹੜੇ ਮੁੰਡੇ ਉੱਥੇ ਬਣਾਉਣ ਵਾਲੇ ਸੀਗੇ, ਉਹਨਾਂ ਦੇ ਉਹਨਾਂ ਨੇ ਇਹਨਾਂ ਦੇ ਬੰਦਿਆਂ ਨੇ ਸਿਰ ਪਾੜੇ। ਉਹ ਸੇਵਾ ਕਰਨ ਵਾਲੇ ਬੰਦੇ ਜਿਹੜੇ ਪ੍ਰਸ਼ਾਦਾ ਪਾਣੀ, ਦੋ ਦਿਨ ਪ੍ਰਸ਼ਾਦਾ ਪਾਣੀ ਵੀ ਛਕ ਕੇ ਗਏ ਉਹਨਾਂ ਕੋਲੋਂ, ਤੀਜੇ ਦਿਨ ਉਹਨਾਂ ਦੇ ਸਿਰ ਪਾੜੇ ਵਿਚਾਰਿਆਂ ਦੇ। ਉੱਥੇ ਉਹਨਾਂ ਨੇ ਜਦੋਂ ਰੌਲਾ ਰੂਲਾ ਪਾਇਆ ਤੇ ਨੇੜੇ ਹੋਰ ਸੰਗਤ ਸੀਗੀ, ਕੋਈ ਪ੍ਰਸ਼ਾਦੇ ਪਾਣੀ ਛਕਣ ਵਾਲੀ, ਹੋਰ ਵੀ ਟਰਾਲੀਆਂ 'ਚੋਂ ਬੰਦੇ ਬੰਦੇ ਨਿਕਲੇ, ਉਹਨਾਂ ਨੇ ਫਿਰ ਇੱਕ ਫੜ ਲਿਆ। ਉੱਥੇ ਜਿਹੜੀ ਸੰਗਤ ਸੀ ਨਾ, ਜਿਹੜੀ ਉੱਥੇ ਲੰਗਰ ਤੇ ਆਉਂਦੀ ਪ੍ਰਸ਼ਾਦਾ ਪਾਣੀ ਛਕਣ, ਉਹਨਾਂ ਨੇ ਫਿਰ ਛਿੱਲਿਆ ਇਹਨੂੰ। ਉਹਨਾਂ ਨੇ ਵੀ ਇਹ ਗੱਲ ਕਹੀ ਵੀ ਇੱਥੇ ਇਹ ਤਾਂ ਬੰਦੇ ਸੇਵਾ ਕਰਦੇ ਆ, ਵੀ ਇਹ ਤਾਂ ਪ੍ਰਸ਼ਾਦਾ ਪਾਣੀ ਧਰਨੇ 'ਚ ਖਿਲਾਉਂਦੇ। ਇਹਨੂੰ ਪੁੱਛੇ ਵੀ ਉਹਨਾਂ ਨੂੰ ਜਿਹੜੇ ਬੰਦੇ ਸੇਵਾ ਕਰਨ ਡੇ ਆ, ਤੂੰ ਉਹਨਾਂ ਦੇ ਬੰਦਿਆਂ ਆਪਦਿਆਂ ਕੋਲ ਸਿਰ ਪੜਵਾਉਣ ਡਿਆ, ਕਿੱਡਾ ਕੁ ਅਕਲਮੰਦੀ ਦਾ ਕੰਮ ਆ ਯਾਰ। ਉਹ ਕਿਤੇ ਤਾਂ ਖੜ ਜਾ ਯਾਰ, ਤੂੰ ਕਿਤੇ ਵੀ ਨਹੀਂ ਖੜਦਾ ਤੂੰ।
ਪਹਿਲਾਂ ਤੂੰ ਕਬੱਡੀ ਖੇਡੀ, ਤੂੰ ਕਹਿੰਦਾ ਵੀ ਮੈਂ ਪੱਟਾਂ ਤੇ ਥਾਪੀਆਂ ਮਾਰੀ ਜਾਂਦਾ, ਕਬੱਡੀ ਖੇਡੀ। ਚੱਲ ਮੈਂ ਆਹ ਗੱਲ ਕਲੀਅਰ ਕਰ ਲਵਾਂ, ਸੱਚ ਚੱਲਿਆ ਵਿੱਚ ਹੀ ਰਹਿ ਗਈ ਹੱਲੇ, ਥਾਪੀ ਵਾਲੀ ਬਾਅਦ ਚੋਂ ਕਰਦਾ। ਫਿਰ ਅਸੀਂ ਬੰਦੇ ਸੱਦੇ ਥੋੜ੍ਹੇ ਜਿਹੇ, ਅਸੀਂ ਉੱਥੇ ਦੂਏ ਦਿਨ ਚੱਲ ਗਏ। ਫਿਰ ਬੰਦੇ ਆਏ, ਜੇ ਬਾਹਲੀ ਗੱਲ ਆ ਨਾਂ ਵੀ ਲੈ ਦੂੰ ਉਹਨਾਂ ਦਾ, ਉਹਨਾਂ ਨੇ ਵੀ ਆਣ ਕੇ ਕਲੀਅਰ ਕੀਤਾ ਇਹਦੇ ਹੀ ਬੰਦੇ ਆ ਉਹ। ਜਦੋਂ ਸਾਨੂੰ ਪਤਾ ਲੱਗਾ ਵੀ ਉਹਨਾਂ ਦੇ ਨਾਲ ਕੌਣ ਕੌਣ ਆਉਂਦੇ ਰਹੇ ਸੀ, ਤੇ ਫਿਰ ਉਹ ਗੱਲ ਕਲੀਅਰ ਕਰਾਉਣ ਰੁਪਿੰਦਰ ਜਲਾਲ ਆਇਆ ਸੀ, ਉਹਦੇ ਨਾਲ ਹੋਰ ਵੀ ਮੁੰਡੇ ਆਏ ਸੀਗੇ। ਉਹ ਚਲੋ ਉਹਨੇ ਉੱਥੇ ਗੱਲ ਕਰੀ, ਕਲੀਅਰ ਕਰਾਈ ਸਾਡੀ, ਉਹਨੇ ਉਹਨੇ ਵੀ ਦੱਸਿਆ ਸੀ ਵੀ ਬੰਦੇ ਇਹਦੇ ਹੀ ਆ ਲੱਖੇ ਦੇ। ਬਾਕੀ ਜੇ ਪੁੱਛਣਾ ਵਾ ਕੋਈ ਗੱਲ ਦੀ, ਤੁਹਾਨੂੰ ਲੱਗਦਾ ਵੀ ਝੂਠ ਬੋਲਦਾ, ਤਾਂ ਆਪਣੇ ਮਹਿਰਾਜ ਵਾਲੇ ਬਾਬਾ ਜੀ ਆ, ਮਹਿਰਾਜ ਵਾਲੇ ਬਾਬਾ ਜੀ ਆਪਣੇ, ਜੇ ਇਹ ਗੱਲ ਕਲੀਅਰ ਕਰਨੀ ਹੋਊ, ਬਾਬਾ ਹਰਦੀਪ ਸਿੰਘ ਜੀ, ਉਹਨਾਂ ਕੋਲ ਅਸੀਂ ਗਏ। ਸਾਨੂੰ ਕਿਉਂਕਿ ਫੇਰ ਵੀ ਸ਼ਰਮ ਮਾਰਦੀ ਧਰਨੇ ਦੀ, ਕਿਉਂਕਿ ਇਹ ਤਾਂ ਹਰਕਤਾਂ ਸ਼ੁਰੂ ਤੋਂ ਹੀ ਇਹ ਕਰਦਾ ਆ, ਜੇ ਆਪ ਨਹੀਂ ਕਰਨੀਆਂ ਤੇ ਨਾਲ ਦਿਆਂ ਤੋਂ ਕਰਾ ਦੇਣੀਆਂ। ਤੇ ਉਹਨਾਂ ਕੋਲ ਵੀ ਗਏ ਤੇ ਉਹਨਾਂ ਦੇ ਅੱਗੇ ਵੀ ਅਸੀਂ ਬੇਨਤੀ ਕੀਤੀ ਜੀ ਇਹਨੂੰ ਸਮਝਾਓ ਕੁਛ, ਅਕਲ ਨੂੰ ਹੱਥ ਮਾਰੇ, ਵੀ ਉੱਥੇ ਮੁੰਡੇ ਸੇਵਾ ਕਰਦੇ ਸੀ, ਦੱਸ ਇਹਨੇ ਸਿਰ ਪੜਵਾਤੇ ਉਹਨਾਂ ਦੇ, ਕੀ ਲੈਣਾ ਇਸ ਕੰਮ 'ਚੋਂ। ਪਰ ਉਹ ਰੰਜਿਸ਼ ਸਾਡੇ ਨਾਲ ਹੀ ਸੀ ਸਾਰੀ, ਵੀ ਉਹ ਲੰਗਰ ਛਕਾਉਣਾ। ਪਰ ਲੰਗਰ ਗੁਰੂ ਮਹਾਰਾਜ ਦੀ ਕਿਰਪਾ ਦਾ ਸੀ, ਸਾਡਾ ਕੋਈ ਲੰਗਰ ਨਹੀਂ ਸੀ, ਉਹ ਸੰਗਤ ਦਾ ਲੰਗਰ ਸੀ। ਸੰਗਤ ਦਾ ਹੀ ਉੱਥੇ ਖਾਣ ਜੋ ਵੀ ਰਸਦ ਆਉਂਦੀ ਸੀ ਉਹ ਸੰਗਤ ਦੀ ਸੀ ਤੇ ਸੰਗਤ ਨੂੰ ਹੀ ਵਰਤਾਇਆ ਜਾਂਦਾ ਸੀ। ਸਾਡਾ ਕੋਈ ਨਹੀਂ ਸੀ, ਮੇਰਾ ਇਕੱਲੇ ਦਾ ਨਹੀਂ ਸੀ। ਜਿੰਨੇ ਵੀ ਆ ਮੈਂ ਨਾਂ ਲਿਆ ਵੀ ਚਲੋ ਭਲਵਾਨ, ਕਬੱਡੀ ਵਾਲੇ, ਫੁੱਟਬਾਲ ਵਾਲੇ, ਹਾਕੀ ਵਾਲੇ, ਸਾਰੇ ਜੋ ਵੀ ਕੋਈ ਰਹਿ ਵੀ ਗਿਆ ਹੋਊਗਾ ਤਾਂ ਬਾਈ ਜੀ ਸਾਰੀ ਸੰਗਤ ਦਾ ਲੰਗਰ ਸੀ, ਸੰਗਤ ਦੀ ਹੀ ਛਕਦੀ ਸੀ ਉੱਥੇ। ਤੇ ਜਿਹੜੇ ਬੰਦੇ ਅੰਦੋਲਨ 'ਚ ਰਹੇ ਆ ਉਹਨਾਂ ਨੂੰ ਇਹ ਪਤਾ ਵਾ ਕਿ ਜਿੱਦਣ ਧਰਨਾ ਖਤਮ ਹੋਇਆ ਉਦੋਂ ਵੀ ਬਾਅਦ ਚੋਂ ਦੋ ਦਿਨ ਬਾਅਦ ਚੋਂ ਲੰਗਰ ਲਿਆਂਦਾ ਚੱਕ ਕੇ, ਜਦੋਂ ਸਾਰੀ ਸੰਗਤ ਉੱਥੋਂ ਤੁਰ ਪਈ। ਚਲੋ ਇਹ ਗੱਲ ਮੈਂ ਇਹਦੇ ਨਾਲ ਕਲੀਅਰ ਕਰਤੀ, ਕਰ ਦਿੰਦਾ ਜੀ। ਬਾਕੀ ਇਹ ਕਦੀ ਕਹਿੰਦਾ ਮੈਂ ਕਬੱਡੀ ਖੇਡਦਾ ਰਿਹਾ, ਕਦੀ ਕਹਿੰਦਾ ਮੈਂ ਬਦਮਾਸ਼ੀ ਕਰਦਾ ਰਿਹਾ, ਇਹ ਮੈਂ ਦੇਖਿਆ ਹੋਇਆ, ਉਹ ਮੇਰਾ ਦੇਖਿਆ ਹੋਇਆ, ਆਹ ਦੇਖਿਆ ਹੋਇਆ। ਭਰਾਵਾ ਅਸੀਂ ਸਿਰਫ ਕਬੱਡੀ ਖੇਡੀ ਆ, ਕਬੱਡੀ ਤੋਂ ਸਿਵਾਏ ਹੋਰ ਵੀਰੇ ਅਸੀਂ ਨਹੀਂ ਇਹੋ ਜਿਹੇ ਕੋਈ ਗਲਤ ਕੰਮ ਕੀਤੇ ਤੇ ਨਾ ਸਾਤੋਂ ਹੁੰਦੇ ਹੀ ਆ, ਕਿਉਂਕਿ ਅਸੀਂ ਮਿਹਨਤ ਕੀਤੀ ਆ ਤੇ ਮਿਹਨਤ ਹੀ ਗਾਂਹ ਕਰਨੀ ਆ। ਤੇ ਬਾਕੀ ਜਿਹੜੀ ਇਹਨੇ ਕਬੱਡੀ ਖੇਡੀ ਆ, ਕਹਿੰਦਾ ਵੀ ਇੱਦਾਂ ਇੱਦਾਂ ਜੇ ਉਹ ਕਬੱਡੀ ਵੀਰ ਜੀ ਜਿਹੜਾ ਬੰਦਾ ਨਾ ਰੇਡਾਂ ਪਾਉਂਦਾ ਹੁੰਦਾ, ਟੌਪ ਦੀਆਂ ਰੇਡਾਂ ਪਾਉਂਦਾ ਤੇ ਬੈਸਟ ਨਿਕਲਦਾ ਵਾ, ਉਹ ਕਦੇ ਤੁਸੀਂ ਸਾਰੀ ਸੰਗਤ ਜਾਣਦੀ ਆ ਵੀ ਕਬੱਡੀ ਛੱਡਦਾ ਦੇਖਿਆ ਕਦੀ? ਜਿਹੜਾ ਕੱਪ ਚੋਂ ਵੀ ਬੈਸਟ, ਇੱਥੋਂ ਵੀ ਬੈਸਟ, ਉੱਥੋਂ ਵੀ ਬੈਸਟ, ਘਰੇ ਸ਼ੀਲਡਾਂ ਲਿਆਉਣ ਡਿਆ, ਕਦੀ ਉਹਦੇ ਘਰ ਦੇ ਵੀ ਉਹਨੂੰ ਕਬੱਡੀ ਨਹੀਂ ਛੱਡਣ ਦਿੰਦੇ।
ਕਬੱਡੀ ਛੱਡਦਾ ਨਹੀਂ ਕੋਈ ਵੀ, ਪਰ ਜਦੋਂ ਕੋਈ ਮੋਹਰਿਓਂ ਪਤੰਦਰ ਟੱਕਰ ਜਾਂਦਾ, ਉਹ ਛਡਾ ਜ਼ਰੂਰ ਦਿੰਦਾ। ਇਹਨੇ ਛੱਡੀ ਨਹੀਂ, ਇਹਦੀ ਛਡਾਈ ਆ ਕਿਸੇ ਨੇ। ਇਹਨੂੰ ਮੂਹਰੇ ਭਲਵਾਨ ਕੋਈ ਉਹੋ ਜਿਹਾ ਟੱਕਰ ਗਿਆ ਹੋਣਾ। ਸਾਨੂੰ ਵੀ ਟੱਕਰਦੇ ਰਹੇ ਆ ਬਾਈ ਜੀ, ਖੇਡਦੇ ਰਹੇ ਆ। ਤਿੰਨ ਤਿੰਨ ਦਿਨ ਆਣ ਕੇ ਕਈ ਵਾਰ ਸੂਪ ਹੀ ਪੀਂਦੇ ਰਹੇ, ਦਾੜ੍ਹਾਂ ਦੁਖਦੀਆਂ ਰਹੀਆਂ ਸਾਡੀਆਂ, ਥੋੜ੍ਹੀ ਕੁੱਟ ਨਹੀਂ ਖਾਧੀ। ਨੇੜੇ ਨੇੜੇ ਸਾਡੇ ਏਰੀਏ ਦੇ ਜਿੰਨੇ ਵੀ ਮੇਲੇ ਆ ਨਾ, ਟੂਰਨਾਮੈਂਟ ਆ, ਉਹਨਾਂ ਸਾਰਿਆਂ ਮੇਲਿਆਂ ਦੀ ਦਾਲ ਪੀਤੀ ਹੋਈ ਆ, ਸਾਰੇ ਇਕੱਠੇ ਹੀ ਹੁੰਦੇ ਸੀ ਅਸੀਂ। ਤੇ ਦੂਜੀ ਗੱਲ, ਮੈਂ ਕਿਸੇ ਹੋਰ ਬਦਮਾਸ਼ ਬਾਰੇ ਜਾਂ ਗੈਂਗਸਟਰ ਬਾਰੇ ਨਹੀਂ ਬੋਲਦਾ, ਕਿਉਂਕਿ ਨਾ ਹੀ ਇੰਨੀ ਸਾਡੀ ਹਿੰਮਤ ਆ ਵੀ ਉਹਨਾਂ ਬਾਰੇ ਬੋਲੀਏ। ਉਹਨਾਂ ਦਾ ਆਪਦਾ ਵਾ, ਪਤਾ ਨਹੀਂ ਵਿਚਾਰਿਆਂ ਦੀਆਂ ਕੀ ਮਜਬੂਰੀਆਂ ਕੀ ਨਹੀਂ ਮਜਬੂਰੀਆਂ। ਪਰ ਇਹਦੇ ਬਾਰੇ ਮੈਂ ਜ਼ਰੂਰ ਬੋਲਦਾ ਵੀ ਜ਼ਿੰਦਗੀ 'ਚ ਮੈਂ ਪਹਿਲਾ ਗੈਂਗਸਟਰ ਦੇਖਿਆ ਜਿਹਨੂੰ ਸਾਰੀ ਉਮਰ ਗੋਲੀਆਂ ਹੀ ਵੱਜੀਆਂ, ਲਾਹਣਤਾਂ ਹੀ ਵੱਜੀਆਂ, ਤੇ ਗਾਂਹ ਵੀ ਇਹਨੂੰ ਲਾਹਣਤਾਂ ਹੀ ਪੈਣੀਆਂ, ਕਿਉਂਕਿ ਚੰਗਾ ਕੰਮ ਇਹਨੇ ਕਿਤੇ ਵੀ ਜਾ ਕੇ ਨਹੀਂ ਕੀਤਾ। ਤੁਸੀਂ ਆਪ ਸੋਚ ਲਓ ਵੀ ਅੰਦੋਲਨ 'ਚ ਇਹ ਕੀ ਕਰਦਾ ਹੋਊਗਾ। ਥੋੜ੍ਹੇ ਕੁ ਦਿਨ ਪਿੱਛੇ ਹੀ ਚੱਲ ਜਾਓ, ਕਿਉਂਕਿ ਅੰਦੋਲਨ ਵਾਲਾ ਤਾਂ ਬਹੁਤ ਪਿੱਛੇ ਪੁਰਾਣਾ ਟਾਈਮ ਹੋ ਗਿਆ। ਥੋੜ੍ਹੇ ਕੁ ਦਿਨ ਪਿੱਛੇ ਚੱਲ ਜਾਓ, ਯੂਨੀਵਰਸਿਟੀ ਗਿਆ ਸੀਗਾ। ਉਹ ਯੂਨੀਵਰਸਿਟੀ ਗਿਆ ਤੂੰ ਵੀਰੇ, ਉੱਥੇ ਤੈਨੂੰ ਅਕਾਲੀ ਕਾਂਗਰਸੀ ਕਰਨ ਦੀ ਕੀ ਲੋੜ ਆ ਤੈਨੂੰ ਦੱਸ ਮੈਨੂੰ। ਜਦੋਂ ਪਿੰਡ ਦੇ ਵਿੱਚ ਆ, ਠੀਕ ਆ, ਅਕਾਲੀ ਕਾਂਗਰਸੀ ਹੋਣਗੇ, ਜਦੋਂ ਕੋਈ ਸਾਂਝੀ ਸਾਂਝਾ ਕੋਈ ਧਰਨਾ ਲੱਗਾ, ਸਾਂਝਾ ਕੋਈ ਕੁਛ ਵੀ ਆ, ਕੋਈ ਸਿੱਖ ਵਾ, ਕੋਈ ਹਿੰਦੂ ਆ, ਕੋਈ ਮੁਸਲਮਾਨ ਆ, ਕੋਈ ਅਕਾਲੀ ਆ, ਕੋਈ ਕਾਂਗਰਸੀ ਆ, ਕੋਈ ਆਮ ਆਦਮੀ ਪਾਰਟੀ ਦਾ, ਉੱਥੇ ਇਹ ਨਹੀਂ ਤੈਅ ਕੀਤਾ ਜਾਂਦਾ। ਉੱਥੇ ਇਹ ਤੈਅ ਕੀਤਾ ਜਾਂਦਾ ਵੀ ਇਹ ਬੰਦੇ ਨੂੰ ਹਮਦਰਦੀ ਹੈ ਤਾਂ ਆਏ ਆ ਇੱਥੇ, ਦੁੱਖ ਵਾ ਤਾਂ ਆਏ ਆ। ਪਰ ਇਹ ਤਾਂ ਪਤਾ ਨਹੀਂ ਮਹਾਰਾਜ ਇੰਨੀ ਬੇਇੱਜ਼ਤੀ ਕਰਾ ਕੇ ਵੀ ਬੱਲੇ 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 ਵੀ ਸ਼ੁਕਰ ਆ ਮਾਲਕਾ ਵੀ ਇਹੋ ਜਿਹਿਆਂ ਦੇ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ, ਗਾਂਹ ਨਾ ਹੋਵੇ ਮਹਾਰਾਜ। ਬਾਕੀ ਗੱਲ ਆ ਜਾਂਦੀ ਆ ਗੈਂਗਸਟਰਾਂ ਦੀ, ਵੀ ਮੰਗੀ ਗੈਂਗਸਟਰ ਲੈ ਕੇ ਆਇਆ ਕਬੱਡੀ 'ਚ। ਮੇਰੇ ਹਿਸਾਬ ਨਾਲ ਕਈ ਪਲੇਅਰ ਹੀ ਆ ਜਿਹੜੇ ਇਹ ਚੀਜ਼ ਨੂੰ ਚੰਗੀ ਤਰ੍ਹਾਂ ਜਾਣਦੇ ਆ, ਗੈਂਗਸਟਰ ਕਦੋਂ ਆਏ ਆ, ਕਿੱਦਾਂ ਆਏ ਆ, ਕਿੰਨਾ ਚਿਰ ਪਹਿਲਾਂ ਆਏ ਆ। ਆਹ ਤਾਂ ਤੁਸੀਂ ਹੁਣ ਦੇਖਿਆ ਵਾ, ਹੁਣ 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 ਦੇਖਿਆ, ਹੁਣ ਤਾਂ ਨੈਟ ਦਾ ਜ਼ਮਾਨਾ। ਨਹੀਂ ਤਾਂ ਮੇਰੇ ਪਿੰਡਾਂ ਦੇ ਨੇੜੇ ਜਾ ਕੇ ਪੁੱਛ ਲਈਂ ਮੇਰਾ ਵੀਰ, ਦੋ ਹਜ਼ਾਰ ਸੱਤ ਦੀ ਗੱਲ ਹੋਣੀ ਹੈ ਮੇਰੇ ਹਿਸਾਬ ਨਾਲ। ਉਦੋਂ ਵੀ ਭਰਾ ਗੈਂਗਸਟਰ ਹੀ ਮਗਰ ਪਏ ਸੀ, ਬੰਦੇ ਹੀ ਸੀਗੇ। ਥੋੜ੍ਹੀ ਜਿਹੀ ਗੱਲਬਾਤ ਹੋ ਗਈ ਨਾ, ਉਹ ਮੈਨੂੰ ਕਹਿੰਦੇ ਵੀ ਤੈਨੂੰ ਖੇਡਣ ਹੀ ਨਹੀਂ ਦੇਣਾ, ਤੇਰੀਆਂ ਲੱਤਾਂ ਵੀ ਵੱਢਣੀਆਂ, ਤੇਰੀਆਂ ਬਾਹਾਂ ਵੀ ਵੱਢਣੀਆਂ।
ਤਾਂ ਨੇੜੇ ਨੇੜੇ ਵੀਹਾਂ ਪਿੰਡਾਂ ਨੇ, ਵੀਹਾਂ ਤੋਂ ਵੀ ਜ਼ਿਆਦਾ ਪਿੰਡਾਂ ਨੇ, ਜਿੰਨੇ ਬੰਦੇ ਸੀ, ਜਿੰਨੇ ਲੋਕ ਸੀ ਕਬੱਡੀ ਨੂੰ ਪਿਆਰ ਕਰਨ ਵਾਲੇ, ਨਾਲ ਹੋਰ ਵੀ ਚਲੋ ਮੁੰਡੇ ਨਾਲ ਬਹੁਤ ਗਏ, ਆਸੇ ਪਾਸਿਓਂ ਵੀ ਆਏ, ਕੋਈ ਰਿਹਾ ਨਹੀਂ ਕੋਈ ਕਬੱਡੀ ਵਾਲਾ ਉੱਦਣ। ਉਹ ਆਏ ਟੂਰਨਾਮੈਂਟ ਤੇ ਖੜੇ ਤੇ ਮੈਨੂੰ ਉੱਥੇ ਲਿਜਾ ਕੇ ਉਹਨਾਂ ਨੇ ਖੜਾਇਆ। ਮੇਰਾ ਕੀ ਕਸੂਰ ਸੀ ਬਈ ਉਦੋਂ? ਮੈਂ ਤਾਂ ਪਲੇਅਰ ਸੀ, ਕਬੱਡੀ ਖੇਡਦਾ ਸੀ ਮੈਂ। ਫਿਰ ਚਲੋ ਨਾਂ ਤਾਂ ਮੈਂ ਲੈਣਾ ਨਹੀਂ ਚਾਹੁੰਦਾ ਸੀ ਕਿਸੇ ਦਾ ਵੀ, ਕਿਉਂਕਿ ਪਰ ਲੈਣੇ ਹੀ ਪੈਣੇ, ਕੀ ਕਰਾਂ ਹੁਣ, ਮਜਬੂਰੀ ਆ ਵੀ। ਮੇਰੇ ਵੀਰ, ਤੂੰ ਲਹਿੰਬਰ ਸਿੱਧਵਾਂ ਦਾ ਨਾਂ ਸੁਣਿਆ? ਪਤਾ ਹੀ ਹੋਣਾ ਤੈਨੂੰ, ਤੂੰ ਇਸ ਲਾਈਨ ਦੇ ਵਿੱਚ ਰਿਹਾ, ਤੈਨੂੰ ਤਾਂ ਸਾਰਿਆਂ ਦਾ ਹੀ ਪਤਾ ਹੋਣਾ। ਹੱਲੇ ਵੀ ਤੈਨੂੰ ਕਰਦੇ ਹੀ ਹੋਣੇ ਕਈ ਫੋਨ ਫਾਨ। ਮੇਰਾ ਵੀਰ, ਚਲੋ ਅਸੀਂ ਪਲੇਅਰ ਆ। ਮੇਰਾ ਵੀਰ ਛੇ ਤੋਂ ਸੱਤ ਤੋਂ, ਮੇਰੇ ਛੇ ਤੋਂ ਛੇ ਸੱਤ ਤੋਂ ਲਾ ਲਾ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਤੱਕ, ਪੰਦਰਾਂ ਵੀ ਹੋਊਗੀ ਵਿੱਚ ਹੀ। ਮੇਰਾ ਵੀਰ ਕਈ ਵਾਰੀ ਫੋਨ ਆ ਜਾਂਦੇ ਸੀ ਉਹਨਾਂ ਦੇ, ਪਰ ਉਹ ਵੀ ਕੋਈ ਆਪਦੀ ਖੁਸ਼ੀ ਨਾਲ ਨਹੀਂ ਸੀ ਕਰਦੇ ਵੀ ਮੈਂ ਕਹੀ ਜਾਵਾਂ ਖੁਸ਼ੀ ਨਾਲ ਕਰਦੇ। ਕੋਈ ਪਿੰਡ ਵਾਲਾ ਗਾਂਹ ਦੀ ਗਾਂਹ, ਉਹਨਾਂ ਦਾ ਕੋਈ ਸੱਜਣ ਮਿੱਤਰ ਗਾਂਹ ਦੀ ਗਾਂਹ ਉਹਨਾਂ ਨੂੰ ਕਹਿ ਦਿੰਦਾ ਬਾਈ ਸਾਡੇ ਪਿੰਡ ਬੰਦਿਆਂ ਨੂੰ ਘੁਲਾ ਦਿਓ, ਤਾਂ ਉਹਨਾਂ ਦਾ ਫੋਨ ਆ ਜਾਂਦਾ ਸੀ। ਕਦੀ ਸਾਡੇ ਨਾਲ ਗਲਤ ਨਹੀਂ ਬੋਲੇ। ਮੈਂ ਕਹੀ ਜਾਵਾਂ ਕੋਈ ਗਲਤ ਬੋਲੇ, ਨਹੀਂ ਬਈ ਕਦੀ ਕੋਈ ਗਲਤ ਨਹੀਂ ਬੋਲੇ। ਬਈ ਮੈਚ ਆ, ਮੈਚ ਤੇ ਜਾਇਓ। ਹਾਂਜੀ ਬਾਈ ਜੀ ਕੋਈ ਗੱਲ ਨਹੀਂ, ਜਾ ਆਵਾਂਗੇ, ਕੋਈ ਗੱਲ ਨਹੀਂ, ਜਾ ਆਉਂਦੇ ਹਾਂ ਜੀ। ਕੀ ਕਰੀਏ ਬਾਈ, ਨਾਲ ਵੀਹ ਵੀਹ ਬੰਦੂਕਾਂ ਵਾਲੇ ਕਿੱਥੇ ਚੱਕੀ ਫਿਰੀਏ? ਆਪਦੀ ਤਾਂ ਰੋਟੀ ਨਹੀਂ ਪੂਰੀ ਹੋਣ ਡਈ, ਆਪਦੀ ਖੁਰਾਕ ਪੂਰੀ ਕਰਾਂਗੇ ਕਿ ਉਹਨਾਂ ਦੀ ਪੂਰੀ ਕਰਾਂਗੇ? ਹੁਣ ਜੇ ਮੈਂ ਪੰਜ ਦਸ ਬੰਦੇ ਨਾਲ ਰੱਖਾਂ ਡੇਲੀ, ਜੇ ਮੈਂ ਪਾ- ਮਾੜੇ ਕੰਮ ਹੀ ਕੀਤੇ ਹੋਣ, ਉਹਨਾਂ ਨੂੰ ਵੀ ਮੈਂ ਨਾਲ ਪ੍ਰਸ਼ਾਦਾ ਪਾਣੀ ਛਕਾਵਾਂ ਤੇ ਨਾਲ ਮੈਂ ਆਪ ਛਕਾਂ, ਫਿਰ ਮੈਂ ਬਈ ਖੇਡ ਲਈ ਕਬੱਡੀ। ਚੱਲ ਜਾਈਦਾ ਸੀ ਬਾਈ, ਲਾਏ ਦੀ ਮੈਂ, ਕੋਈ ਗੱਲ ਨਹੀਂ। ਉਦੋਂ ਬਾਅਦਾਂ ਵੀ ਜੇ ਮੈਂ ਨਾਂ ਲੈਣ ਲੱਗਾ ਵੀਰੇ, ਬਹੁਤ ਗੈਂਗਸਟਰ ਆ। ਹਾਂਜੀ, ਇਹਦੇ ਵਿੱਚ ਹੀ ਮੈਂ ਤੁਹਾਨੂੰ ਇੱਕ ਵਾਰੀ ਦੱਸਦਾ, ਆ ਜਿੱਦਾਂ ਗੱਲ ਚੱਲਦੀ ਚੱਲਦੀ ਦੇ ਵਿੱਚ ਮੈਨੂੰ ਚੇਤਾ ਆ ਗਿਆ। ਉਦੋਂ ਮੁੰਡਾ ਸੀਗਾ ਨਰਵਾਣੇ ਵਾਲਾ, ਕੀ ਨਾਂ ਉਹਦਾ, ਕੁਲਬੀਰ ਨਰਵਾਣਾ, ਹਾਂਜੀ ਉਹ ਹੀ ਸੀ ਸ਼ਾਇਦ, ਸ਼ਾਇਦ ਮੈਂ ਨਾਂ ਥੋੜਾ ਬਹੁਤਾ ਗਲਤ ਵੀ ਲੈ ਸਕਦਾ, ਪਰ ਉਹ ਨਰਵਾਣੇ ਵਾਲਾ ਕਹਿੰਦੇ ਸੀ ਉਹਨੂੰ। ਮੈਨੂੰ ਹੁਣ ਮੋਟਾ ਮੋਟਾ ਹੀ ਚੇਤੇ ਆ, ਕਿਉਂਕਿ ਉਦੋਂ ਬਾਅਦ ਉਹਦਾ ਸ਼ਾਇਦ ਕਾਫੀ ਟਾਈਮ ਬਾਅਦ ਕਤਲ ਹੋ ਗਿਆ ਸੀ ਉਹਦਾ। ਤੇ ਉਹ ਬਾਈ ਘਰੇ ਆ ਗਿਆ, ਨਾਲ ਸਾਡੇ ਏਰੀਏ ਦਾ ਹੀ ਬੰਦਾ।
ਉਹ ਗਾਂਹ ਹੋਰ ਬੰਦੇ ਦਾ, ਉਹਦਾ ਯਾਰ ਕਿਸੇ ਬੰਦੇ ਦਾ, ਤੇ ਉਹ ਅੰਕਲ ਦਾ ਖਾਸ ਬੰਦਾ। ਵੀਹ ਬੰਦੂਕਾਂ ਵਾਲੇ ਮੇਰਾ ਵੀਰ ਘਰੇ। ਤੂੰ ਸੋਚ ਲੈ ਵੀ ਵੀਹਾਂ ਬੰਦੂਕਾਂ ਵਾਲਿਆਂ 'ਚ ਭਲਵਾਨ ਨੂੰ ਜਾਂ ਕਿਸੇ ਉੱਦਾਂ ਨਾਰਮਲ ਬੰਦੇ ਨੂੰ ਬਿਠਾ ਲਾ ਤੇ ਕੀ ਫੀਲ ਕਰੂਗਾ ਉਹ। ਤੇ ਉਹਨਾਂ ਦੇ ਪਿੰਡ ਮੈਚ ਸੀਗਾ, ਤੇ ਮੈਨੂੰ ਉਹ ਕਹਿੰਦਾ ਬਾਈ ਖੇਡਣਾ, ਤੇ ਮੇਰੇ ਲੱਗੀ ਸੀ ਲੱਕ ਤੇ ਸੱਟ। ਮੈਂ ਕਿਹਾ ਬਾਈ ਵੀ ਮੇਰੇ ਤੋਂ ਗੱਡੀ ਵੀ ਨਹੀਂ ਚਲਾ ਹੁੰਦੀ, ਨਾ ਮੇਰੇ ਤੋਂ ਜਾ ਹੁੰਦਾ, ਮੈਂ ਵੀ ਮੈਂ ਹਾਲੇ ਖੇਡ ਹੀ ਨਹੀਂ ਸਕਦਾ, ਵੀ ਆ ਤੇਰੇ ਸਾਹਮਣੇ ਹੀ ਆ ਮੇਰਾ ਵੀਰ, ਦੇਖ ਲਾ, ਕੋਈ ਚ ਸੰਗ ਸ਼ਰਮ ਵਾਲੀ ਗੱਲ ਨਹੀਂ। ਹੁਣ ਅਗਲਾ ਜਾਣ ਲੱਗਾ ਮੈਨੂੰ ਇਹ ਕਹਿ ਗਿਆ ਬਾਈ ਵੀ ਜੇ ਸਾਡੇ ਪਿੰਡ ਨਹੀਂ ਆਉਣਾ ਤਾਂ ਹੋਰ ਪਿੰਡ ਵੀ ਖੇਡੀ ਨਾ ਉੱਧਰ ਨੂੰ। ਖੇਡਣਾ ਤਾਂ ਮੈਂ ਵੈਸੇ ਹੀ ਨਹੀਂ ਸੀ, ਹਾਂ ਗੱਲ ਕਹਿਣ ਦੀ ਵੀ ਉਹਨੂੰ ਵਿਚਾਰੇ ਨੂੰ ਲੋੜ ਨਹੀਂ ਸੀ। ਕੀ ਕਹਿੰਦਾ ਹੁਣ ਉਹਨੂੰ, ਮੈਂ ਕਿਹਾ ਠੀਕ ਆ ਬਾਈ ਜੀ, ਇਦਾਂ ਨਹੀਂ ਹੁੰਦੀ। ਹੋਰ ਦੱਸ ਮੇਰਾ ਵੀਰ। ਹੋਰ ਬਾਈ ਇੱਥੇ ਹੀ ਨਹੀਂ ਮੁੱਕਦਾ ਕੰਮ। ਹੁਣ ਤੂੰ ਤਾਂ ਗੈਂਗਸਟਰਾਂ ਦਾ ਕਹਿਣ ਡਿਆ, ਚਲੋ ਜੀ ਨਹੀਂ ਕਰਦਾ, ਪਰ ਫੇਰ ਵੀ ਦੱਸਣਾ ਪੈਂਦਾ ਹੀ ਆ ਮੇਰਾ ਵੀਰ। ਜਿਹੜਾ ਜਿਹੜਾ ਹਲੇ ਇਦੋਂ ਵੀ ਪਰੇ ਦਾ ਮਤਲਬ ਠੀਕ ਆ, ਸਮਾਂ ਲੰਘ ਗਿਆ, ਹੁਣ ਤਾਂ ਖੇਡਦੇ ਹੀ ਨਹੀਂ, ਹੁਣ ਕਿਹਨੇ ਕਰਨਾ ਫੋਨ ਹਨਾ। ਇੱਕ ਵਾਰੀ ਵੀਰੇ ਮੈਨੂੰ ਫੋਨ ਆਇਆ, ਆਸਟ੍ਰੇਲੀਆ ਜਾਣਾ ਸੀ, ਪਹਿਲਾਂ ਦੂਜੇ ਪਾਸਿਓਂ ਫੋਨ ਆਇਆ ਵੀ ਜੇ ਤੂੰ ਆਸਟ੍ਰੇਲੀਆ ਗਿਆ ਤਾਂ ਆਪਦਾ ਪੜਿਆ ਵਿਚਾਰ ਲਈ, ਤੇਰਾ ਨੁਕਸਾਨ ਕਰਾਂਗੇ। ਆਪਾਂ ਵੀ ਸੋਚਿਆ ਵੀ ਆਪਾਂ ਕੀ ਕਰਨ ਜਾਣਾ ਕਲੇਸ਼ ਦੇ ਥਾਂ 'ਚ। ਆ ਮੈਂ ਜਾਂਦਾ ਹੀ ਨਹੀਂ ਹੁੰਦਾ ਛੇਤੀ ਕਿਤੇ, ਜਿੱਥੇ ਰੌਲਾ ਕਲੇਸ਼ ਚੱਲਦਾ ਹੋਵੇ, ਕਹੀਦਾ ਕੀ ਕਰਨ ਜਾਣਾ, ਆਪਦਾ ਖੇਡਣਾ ਕਿਤੇ ਹੋਰ ਪਾਸੇ ਖੇਡ ਲਓ। ਇੰਨੇ ਚਿਰ ਨੂੰ ਹੋਰ ਇੱਕ ਫੋਨ ਆ ਗਿਆ। ਉਹਨਾਂ ਮੇਰੀ ਗੱਲ ਹੋਈ ਤੇ ਮੈਨੂੰ ਕਹਿੰਦਾ ਵੀ ਭਲਵਾਨ ਵੀ ਮੰਗੀ ਬੋਲਦਾ? ਮੈਂ ਕਿਹਾ ਜੀ ਹਾਂਜੀ ਮੰਗੀ ਬੋਲਦਾ ਜੀ। ਕਹਿੰਦਾ ਵੀ ਮੈਂ ਜੈਪਾਲ ਭੁੱਲਰ ਬੋਲਦਾ। ਚਲੋ ਇਸ ਦੁ- ਇਸ ਟਾਈਮ ਉਹ ਦੁਨੀਆ ਦੇ ਵਿੱਚ ਹੈ ਨਹੀਂਗਾ, ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਮੈਨੂੰ ਕਹਿੰਦਾ ਵੀ ਤੈਨੂੰ ਆਸਟ੍ਰੇਲੀਆ ਜਾਣਾ ਪੈਣਾ ਮੈਚ ਖੇਡਣ ਨੂੰ। ਮੈਂ ਕਿਹਾ ਭਾਜੀ ਵੀ ਯਾਰ ਉੱਥੇ ਰੌਲੇ ਵਾਲਾ ਕੰਮ ਆ, ਵੀ ਮੈਂ ਜਾਣਾ ਨਹੀਂ। ਉਹ ਮੈਨੂੰ ਕਹਿੰਦਾ ਭਲਵਾਨ ਵੀ ਤੇਰੀ ਟਿਕਟ ਰੱਖਤੀ ਆ, ਤੈਨੂੰ ਬੰਦਾ ਟਿਕਟ ਭੇਜਦਾ ਤੇ ਤੂੰ ਚੜ੍ਹ ਜੀਂ ਉੱਤੇ। ਮੈਂ ਮੁੜ ਕੇ ਉਹਨੂੰ ਕਿਹਾ, ਮੈਂ ਕਿਹਾ ਭਾਜੀ ਜੇ ਚੱਲ ਗਏ ਉਹਨਾਂ ਨੇ ਰੇੜ ਦੇਣੇ ਆ, ਜੇ ਨਾ ਗਏ ਤੁਸੀਂ ਰੇੜ ਦੇਣੇ ਆ।